ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਅੱਜ ਵੰਦੇ ਮਾਤਰਮ ਜਿਹੜੇ ਰਾਸ਼ਟਰੀ ਗੀਤ ਨੂੰ ਅੱਜ ਪੂਰੇ ਦੇਸ਼ ਦੇ ਵਿੱਚ, ਤੁਹਾਨੂੰ ਦੱਸ ਦਈਏ ਕਿ ਅਠਾਰਾਂ ਸੌ ਪਝੱਤਰ ਦੇ ਵਿੱਚ ਜਿਹੜਾ ਇਸ ਗੀਤ ਨੂੰ ਲਿਖਿਆ ਗਿਆ ਸੀ ਵਿਕਰਮ ਚੰਦ ਚਟਰਜੀ ਵੱਲੋਂ, ਔਰ ਖਾਸ ਕਰਕੇ ਉੱਨੀ ਸੌ ਪੰਜਾਹ ਦੇ ਵਿੱਚ ਇਸ ਰਾਸ਼ਟਰੀ ਗੀਤ ਨੂੰ ਪੂਰੇ ਭਾਰਤ ਦੇ ਵਿੱਚ ਇੱਕ ਮਾਨਤਾ ਮਿਲੀ ਸੀ। ਤਾਂ ਅੱਜ ਉਹਦਾ ਡੇਢ ਸੌ ਸਾਲਾ ਪੂਰੇ ਦੇਸ਼ ਭਰ ਦੇ ਵਿੱਚ ਬੜੇ ਹਰਸ਼ੋਉੱਲਾਸ ਨਾਲ ਔਰ ਖਾਸ ਕਰਕੇ ਉਹਨਾਂ ਆਜ਼ਾਦੀ ਘੁਲਾਟੀਆਂ ਨੂੰ ਯਾਦ ਦੇ ਵਿੱਚ ਮਨਾਉਂਦੇ। ਖਾਸ ਕਰਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇਸ ਰਾਸ਼ਟਰੀ ਗੀਤ ਵਾਸਤੇ ਪੂਰੇ ਦੇਸ਼ ਵਾਸੀ ਇੱਥੇ ਸ਼ੁਭਕਾਮਨਾਵਾਂ ਦਿੱਤੀਆਂ, ਉੱਥੇ ਹੀ ਇਸ ਰਾਸ਼ਟਰੀ ਗੀਤ ਦੀ ਮਹੱਤਤਾ ਬਾਰੇ ਪੂਰਾ ਸਾਲ ਇਸ ਨੂੰ ਮਨਾਉਣ ਦੀ ਗੱਲ ਆਖੀ ਹੈ। ਖਾਸ ਕਰਕੇ ਆਜ਼ਾਦੀ ਘੁਲਾਟੀਆਂ ਦੀ ਕੁਰਬਾਨੀਆਂ ਨੂੰ ਵੀ ਯਾਦ ਕਰਨ ਦੀ ਗੱਲ ਆਖੀ। ਤਾਂ ਇਸ ਟਾਈਮ ਮੇਰੇ ਨਾਲ ਮੌਜੂਦ ਹੈ ਜ਼ਿਲ੍ਹਾ ਲੁਧਿਆਣਾ ਤੋਂ ਭਾਜਪਾ ਦੇ ਸੀਨੀਅਰ ਆਗੂ Jiwan Gupta ਜੀ। ਗੁਪਤਾ ਸਾਹਿਬ, ਕਿਸ ਤਰ੍ਹਾਂ ਬੜਾ ਮਹੱਤਵਪੂਰਨ ਦਿਨ ਅੱਜ ਭਾਰਤ ਦਾ ਰਾਸ਼ਟਰੀ ਗੀਤ ਹੈ ਅ, ਵੰਦੇ ਮਾਤਰਮ, ਡੇਢ ਸੌ ਸਾਲ ਪੂਰਾ ਹੋਣਾ, ਇੱਕ ਬੜੀ ਅ, ਉਹਨਾਂ ਆਜ਼ਾਦੀ ਘੁਲਾਟੀਆਂ ਦੀ ਇਹ 'ਚ ਇੱਕ ਬੜੀ ਗੀਤ ਦੇ ਵਿੱਚ ਬੜੀ ਮਹਿਕ ਆਉਂਦੀ ਹੈ। ਮੰਨਦੇ ਹੋ ਵੀ ਇਹਨਾਂ ਗੀਤਾਂ ਕਰਕੇ ਅਸੀਂ ਅੱਜ ਆਜ਼ਾਦੀ ਦਾ ਮਾਣ ਮਾਣਦੇ ਹਾਂ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਭਾਰਤ ਦੀ ਸਰਕਾਰ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀਮਾਨ ਨਰਿੰਦਰ ਮੋਦੀ ਜੀ ਨੂੰ ਉਹਨਾਂ ਦਾ ਵਿਸ਼ੇਸ਼ ਰੂਪ 'ਚ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੇ ਦੇਸ਼ ਦੇ ਰਾਸ਼ਟਰੀ ਗੀਤ ਵੰਦੇ ਮਾਤਰਮ, ਉਹਦੇ ਡੇਢ ਸੌ ਸਾਲ ਪੂਰਨ ਹੋਣ ਦੇ ਉੱਪਰ ਅੱਜ ਤੋਂ ਇਹ ਦਿਹਾੜਾ ਇੱਕ ਸਾਲ ਲਈ ਮਨਾਇਆ ਜਾਣਾ ਹੈ। ਔਰ ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਪੂਰੇ ਦੇਸ਼ ਦੇ ਅੰਦਰ ਡੇਢ ਸੌ ਸਥਾਨਾਂ 'ਤੇ ਇਹ ਕਾਰਜਕ੍ਰਮ ਹੋਏ ਨੇ, ਜਿਹਦੇ ਵਿੱਚ ਲੁਧਿਆਣੇ ਦਾ ਹੋਲੀ ਪੱਥ ਸੀਨੀਅਰ ਸੈਕੰਡਰੀ ਸਕੂਲ ਵੀ ਇੱਕ ਹੈ। ਵਿਸ਼ਾ ਕੀ ਹੈ? ਵਿਸ਼ਾ ਇਹ ਹੈ ਕਿ ਸਾਡੀ ਦੇਸ਼ ਦੀ ਆਜ਼ਾਦੀ ਨੂੰ ਲੈ ਕਰਕੇ ਜਿਸ ਕਵਿਤਾ ਨੂੰ ਬਾਅਦ 'ਚ ਜੋ ਗੀਤ ਬਣਿਆ, ਉਹਨੂੰ ਲੈ ਕਰਕੇ ਜਿਹਨੇ ਸਾਡੇ ਪੂਰੇ ਦੇਸ਼ ਦੇ ਜਨਤਾ ਨੂੰ ਉਸ ਸਮੇਂ ਜਾਗਰੂਕ ਕੀਤਾ, ਉਹਨਾਂ ਦੇ ਅੰਦਰ ਦੇਸ਼ ਭਗਤੀ ਦੀ ਭਾਵਨਾ ਨੂੰ ਹੋਰ ਜਗਾਇਆ, ਉਹਨਾਂ ਨੂੰ ਪ੍ਰੇਰਨਾ ਦਿੱਤੀ ਕਿ ਦੇਸ਼ ਨੂੰ ਆਜ਼ਾਦ ਕਰਾਉਣਾ ਕਿੰਨਾ ਮਹੱਤਵ ਹੈ। ਸਾਡੇ ਦੇ ਸਾਡੇ ਦੇਸ਼ ਦੀ ਇਹ ਧਰਤੀ ਜਿਹਨੂੰ ਅਸੀਂ ਭਾਰਤ ਮਾਤਾ ਕਹਿੰਦੇ ਹਾਂ, ਉਹਨੂੰ ਸਲਾਮ ਕਰਦੇ ਹੋਏ ਅਸੀਂ ਅੱਗੇ ਵਧਣਾ ਹੈ। ਸੋ ਉਹਨੂੰ ਅੱਜ ਡੇਢ ਸੌ ਸਾਲ ਪੂਰਨ ਹੋਣ 'ਤੇ ਯਾਦ ਕਰਨਾ ਇਹ ਇੱਕ ਬਹੁਤ ਵੱਡੀ ਗੱਲ ਹੈ। ਸੋ ਮੈਂ ਵਿਸ਼ੇਸ਼ ਰੂਪ 'ਚ ਮੋਦੀ ਜੀ ਦਾ ਧੰਨਵਾਦ ਕਰਦਾ, ਦੇਸ਼ ਦੀ ਸਰਕਾਰ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇਹਨੂੰ ਇੱਕ ਸਾਲ ਵਾਸਤੇ ਅੱਜ ਪੂਰੇ ਦੇਸ਼ ਦੇ ਅੰਦਰ ਜਿੱਥੇ ਵਿਸ਼ੇਸ਼ ਰੂਪ 'ਚ ਸਭ ਮੁੱਖ ਮੰਤਰੀਆਂ ਨੂੰ ਕਿਹਾ ਗਿਆ, ਉਹ ਮੁੱਖ ਮੰਤਰੀਆਂ ਨੇ ਅੱਜ ਆਪਣੇ ਸਚਿਵਾਲਿਆਂ ਦੇ ਅੰਦਰ, ਆਪਣੇ ਸੈਕਟਰੀਏਟ ਦੇ ਅੰਦਰ ਇਸ ਕਾਰਜਕ੍ਰਮ ਦੀ ਸ਼ੁਰੂਆਤ ਕੀਤੀ। ਈਵਨ ਕਿ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਵੀ ਦਸ ਵਜੇ ਇਸ ਕਾਰਜਕ੍ਰਮ ਦੀ ਸ਼ੁਰੂਆਤ ਕੀਤੀ ਹੈਗੀ ਹੈ।
ਇਸ ਤਰ੍ਹਾਂ ਦੇਖਦੇ ਹੋ, ਅ, ਮੈਂ ਪਹਿਲੀ ਗੱਲ ਕੀਤੀ, ਅ, ਬੜੀ ਇੱਕ ਇਸ ਗੀ- ਰਾਸ਼ਟਰੀ ਗੀਤ ਚੋਂ ਹੀ ਬੜੀ ਮਹਿਕ ਆਉਂਦੀ ਹੈ ਉਹਨਾਂ ਆਜ਼ਾਦੀ ਘੁਲਾਟੀਆਂ ਨੇ ਕੁਰਬਾਨੀ ਦੇਸ਼ ਨੂੰ ਤੇ ਲੱਗਦਾ ਵੀ ਅੱਜ ਦੀ ਨੌਜਵਾਨ ਪੀੜ੍ਹੀ ਆ, ਅੱਜ ਉਹਨਾਂ ਇੰਸਟੀਚਿਊਟਾਂ, ਸਕੂਲ ਹੋ, ਕਾਲਜ ਹੋਣ ਜਾਂ ਸ- ਗੈਰ ਸਰਕਾਰੀ ਸੰਸਥਾਵਾਂ ਦੇ ਵਿੱਚ ਇਸ ਵੰਦੇ ਮਾਤਰਮ ਦੀ ਸ਼ੁਰੂਆਤ ਹੋਣੀ ਚਾਹੀਦੀ ਹੈ।
ਨਹੀਂ, ਦੇਖੋ, ਸਾਡਾ ਰਾਸ਼ਟਰੀ ਗੀਤ ਹੈ, ਔਰ ਬੜੇ ਦੁੱਖ ਨਾਲ ਮੈਨੂੰ ਇਹ ਗੱਲ ਕਹਿਣੀ ਪੈਂਦੀ ਹੈ ਕਿ ਜਨ ਗਣ ਮਨ ਸਾਡਾ ਰਾਸ਼ਟਰੀ ਗਾਨ ਹੈ, ਉਹਨੂੰ ਤਾਂ ਲਗਭਗ ਸਭ ਦੇਸ਼ ਦੇ ਅੰਦਰ ਗਾਇਆ ਜਾਂਦਾ, ਪਰ ਵੰਦੇ ਮਾਤਰਮ ਨੂੰ ਕਈ ਜਗ੍ਹਾ ਦੇ ਉੱਪਰ ਇਹਦੇ 'ਤੇ ਕੁਛ ਲੋਕ ਪ੍ਰਸ਼ਨ ਲਗਾਉਣ ਦੀ ਕੋਸ਼ਿਸ਼ ਕਰਦੇ ਨੇ, ਪ੍ਰਸ਼ਨ ਚਿੰਨ੍ਹ ਲਗਾਉਣ ਦੀ ਕੋਸ਼ਿਸ਼ ਕਰਦੇ ਨੇ, ਜਿਹੜਾ ਕਿ ਮੈਂ ਸਮਝਦਾ ਇੱਕ ਬਹੁਤ ਹੀ ਮੰਦਭਾਗੀ ਗੱਲ ਹੈ। ਔਰ ਕਈ ਵਾਰੀ ਉਦਾਹਰਨਾਂ ਨੇ ਸਾਡੇ ਕੋਲ। ਹੁਣ ਦੋ ਹਜ਼ਾਰ ਉੱਨੀ ਦੇ ਅੰਦਰ ਮੱਧ ਪ੍ਰਦੇਸ਼ ਦੇ ਅੰਦਰ ਕਾਂਗਰਸ ਦੀ ਸਰਕਾਰ ਸੀ, ਉਹਨਾਂ ਨੇ ਆਪਣੇ ਸੈਕਟਰੀਏਟਾਂ ਦੇ ਅੰਦਰ ਵੰਦੇ ਮਾਤਰਮ ਗਾਣ 'ਤੇ ਰੋਕ ਲਗਾਈ ਹੈਗੀ ਹੈ। ਦੋ ਹਜ਼ਾਰ ਸਤਾਰਾਂ ਦੇ ਵਿੱਚ ਅਕਬਰੁਦੀਨ ਓਵੈਸੀ ਜੋ ਹੈ, ਉਹਨੇ ਮੰਗ ਕੀਤੀ ਕਿ ਜਿਹੜਾ ਸਕੂਲਾਂ ਦੇ ਵਿੱਚ ਸਰਕੂਲਰ ਕੱਢਿਆ ਗਿਆ ਵੰਦੇ ਮਾਤਰਮ ਗਾਣ ਦਾ, ਉਹਦੇ 'ਤੇ ਰੋਕ ਲੱਗਣੀ ਚਾਹੀਦੀ ਹੈ। ਇਸ ਤਰ੍ਹਾਂ ਕਾਂਗਰਸ ਦੇ ਅਧਿਵੇਸ਼ਨ ਦੇ ਅੰਦਰ ਵੀ ਇੱਕ ਵਾਰੀ ਉੱਨੀ ਸੌ ਤੇਈ ਦੇ ਅੰਦਰ ਜਦੋਂ ਮੌਲਾਨਾ ਮੁਹੰਮਦ ਅਲੀ ਜੀ ਪ੍ਰਧਾਨ ਸੀਗੇ, ਉਹਨਾਂ ਨੇ ਵੀ ਆਪਣੇ ਅਧਿ ਅਧਿਵੇਸ਼ਨ ਦੇ ਵਿੱਚ ਇਸ ਨੂੰ ਗਾਣ 'ਤੇ ਰੋਕ ਰੋਕ ਲਗਾਈ। ਸੋ ਮੈਂ ਸਮਝਦਾ ਕਿ ਇਹ ਬੜੀ ਮੰਦਭਾਗੀ ਗੱਲ ਹੈ ਕਿ ਆਪਣੇ ਦੇਸ਼ ਦੀ ਮਿੱਟੀ ਨੂੰ, ਜਿਹਨੂੰ ਅਸੀਂ ਭਾਰਤ ਮਾਤਾ ਦਾ ਦਰਜਾ ਦਿੰਦੇ ਹਾਂ, ਉਹਨੂੰ ਸਲਾਮ ਕਰਨ ਦੇ ਵਿੱਚ ਕੀ ਦਿੱਕਤ ਹੈ, ਉਹਨੂੰ ਨਮਨ ਕਰਨ 'ਚ ਕੀ ਦਿੱਕਤ ਹੈ? ਔਰ ਉਹਦੇ 'ਤੇ ਬੰਕਿਮ ਚੰਦਰ ਚਟੋਪਾਧਿਆ ਜੀ ਨੇ ਜਦੋਂ ਗੀਤ ਲਿਖਿਆ, ਉਸ ਸਮੇਂ ਸੱਤ ਸਤੰਬਰ ਅਠਾਰਾਂ ਸੌ ਪਝੱਤਰ ਨੂੰ ਲਿਖਿਆ, ਉਹਦਾ ਕਿੰਨਾ ਮਤਲਬ ਸੀ, ਕਿਉਂਕਿ ਉਸ ਸਮੇਂ ਲੜਾਈ ਸੀ ਅੰਗਰੇਜ਼ਾਂ ਦੇ ਨਾਲ, ਔਰ ਅੰਗਰੇਜ਼ ਜਿਹੜੇ ਸੀਗੇ ਉਹ ਆਪਣੇ ਹਿਸਾਬ ਨਾਲ ਇਸ ਦੇਸ਼ ਨੂੰ ਚਲਾਉਣਾ ਚਾਹੁੰਦੇ ਸੀ, ਪਰ ਸਾਡੇ ਉਸ ਸਮੇਂ ਦੇ ਆਜ਼ਾਦੀ ਘੁਲਾਟੀਏ, ਬੰਕਿਮ ਚੰਦਰ ਜੀ ਵੀ ਆਜ਼ਾਦੀ ਘੁਲਾਟੀਆ ਸੀ, ਇਹ ਸ਼ੁਰੂਆਤੀ ਆਜ਼ਾਦੀ ਘੁਲਾਟੀਆਂ ਦੇ ਵਿੱਚ ਉਹਨਾਂ ਦਾ ਨਾਮ ਆਉਂਦਾ, ਔਰ ਉਹਨਾਂ ਨੇ ਇਹਦੀ ਸ਼ੁਰੂਆਤ ਕੀਤੀ ਜਦੋਂ ਅਠਾਰਾਂ ਸੌ ਛਿਆਨਵੇਂ ਦੇ ਵਿੱਚ ਰਵਿੰਦਰਨਾਥ ਟੈਗੋਰ ਜੀ ਨੇ ਇਹਨੂੰ ਮਿਊਜ਼ਿਕ ਦਿੱਤਾ, ਮਿਊਜ਼ਿਕ ਦੀ ਰਚਨਾ ਦਿੱਤੀ, ਫਿਰ ਇਹ ਗੀਤ ਬਣਿਆ। ਔਰ ਜਦੋਂ ਫਿਰ ਦਸ ਪੰਦਰਾਂ ਸਾਲ ਬਾਅਦ ਤਾਂ ਇਹ ਇੱਕ ਬਹੁਤ ਵੱਡਾ ਅਭਿਆਨ ਬਣ ਗਿਆ, ਜਦੋਂ ਸਾਡੇ ਦੇਸ਼ ਦੇ ਆਜ਼ਾਦੀ ਘੁਲਾਟੀਆਂ ਨੇ, ਚਾਹੇ ਉਹ ਸ਼੍ਰੀ ਬਾਲ ਗੰਗਾਧਰ ਤਿਲਕ ਜੀ ਹੋਣ, ਚਾਹੇ ਲਾਲਾ ਲਾਜਪਤ ਰਾਏ ਜੀ ਹੋਣ, ਚਾਹੇ ਸਰਦਾਰ ਭਗਤ ਸਿੰਘ ਜੀ ਹੋਣ, ਸਭ ਨੇ ਵੰਦੇ ਮਾਤਰਮ ਦਾ ਜੈ ਘੋਸ਼ ਅਪਣਾਇਆ। ਔਰ ਜਦੋਂ ਵੀ ਇਸ ਦੇਸ਼ ਦੀ ਜਨਤਾ ਨੂੰ ਪ੍ਰੇਰਨਾ ਦੇਣੀ ਹੁੰਦੀ ਸੀ ਤੇ ਉਹ ਵੰਦੇ ਮਾਤਰਮ ਦਾ ਜੈ ਘੋਸ਼ ਕਰਦੇ ਸੀਗੇ। ਔਰ ਵੰ ਇਸ ਗੀਤ ਨਾਲ ਪੂਰੇ ਦੇਸ਼ ਦੀ ਜਨਤਾ ਨੂੰ ਜਾਗਰੂਕ ਕੀਤਾ ਗਿਆ। ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਦੇਸ਼ ਦੀ ਆਜ਼ਾਦੀ ਤੋਂ ਬਾਅਦ ਉੱਨੀ ਸੌ ਪੰਜਾਹ ਦੇ ਵਿੱਚ ਇਸ ਗੀਤ ਨੂੰ ਰਾਸ਼ਟਰ ਗੀਤ ਦਾ ਦਰਜਾ ਦਿੱਤਾ ਗਿਆ। ਔਰ ਅੱਜ ਕਿਤੇ ਕਿਤੇ ਜਦੋਂ ਇਹਨਾਂ ਇਸ ਚੀਜ਼ 'ਤੇ ਪ੍ਰਸ਼ਨ ਆਉਂਦਾ ਤੇ ਫਿਰ ਮਨ ਨੂੰ ਬੜਾ ਦੁੱਖ ਹੁੰਦਾ ਹੈਗਾ।
ਬਹੁਤ ਬਹੁਤ ਸ਼ੁਕਰੀਆ।
Thank you.
ਉਹ ਦੱਸਦੇ ਅੱਜ ਵੰਦੇ ਮਾਤਰਮ ਭਾਰਤ ਦੇ ਰਾਸ਼ਟਰੀ ਗੀਤ ਨੂੰ ਜਿਹੜੇ ਅੱਜ ਡੇਢ ਸੌ ਸਾਲ ਪੂਰੇ ਹੋ ਗਏ, ਤਾਂ ਇੱਕ ਸਵਾਲ ਵੀ ਉੱਠਦਾ ਹਮੇਸ਼ਾ ਹੀ, ਭਾਰਤ ਦੇ ਰਾਸ਼ਟਰੀ ਗੀਤ ਵੰਦੇ ਮਾਤਰਮ ਨੂੰ ਕਈ ਜਗ੍ਹਾ 'ਤੇ ਉੱਪਰ ਰੋਕ ਲਗਾਉਣ ਦੀ ਕੋਸ਼ਿਸ਼ ਕੀਤੀ, ਤਾਂ ਇਹ ਬੜਾ ਵੱਡਾ ਇੱਕ ਸਵਾਲੀ ਨਿਸ਼ਾਨ ਹੈ, ਕਿਉਂਕਿ ਇਸੇ ਗੀਤ ਨਾਲ ਹੀ ਅਗਰ ਅਠਾਰਾਂ ਸੌ ਪੰਜਾਹ ਤੋਂ ਲੈ ਕੇ ਉੱਨੀ ਸੌ ਸੰਤਾਲੀ ਗੱਲ ਕੀਤੀ ਜਾਏ ਤਾਂ ਇਹਨਾਂ ਗੀਤਾਂ ਕਰਕੇ ਹੀ ਸਾਡੇ ਆਜ਼ਾਦੀ ਘੁਲਾਟੀਆਂ ਨੇ ਗੀਤ ਗਾ ਗਾ ਕੇ ਅੰਗਰੇਜ਼ਾਂ ਤੋਂ ਆਪਣੇ ਭਾਰਤ ਦੇਸ਼ ਨੂੰ ਆਜ਼ਾਦ ਕਰਾਇਆ ਗਿਆ। ਅੱਜ ਅਜੋਕੇ ਸਮੇਂ ਦੇ ਅੱਜ ਕੱਲ੍ਹ ਦੇ ਵਿੱਚ ਕੁਝ ਰਾਜਨੀਤਿਕ ਸਿਆਸੀ ਪਾਰਟੀਆਂ ਇਹਨਾਂ ਦੇ ਗੀਤਾਂ 'ਤੇ ਰੋਕ ਲਗਾਤੇ ਆ, ਜਿੱਥੇ ਕਿਤੇ ਆ ਕੇ ਉਹਨਾਂ ਆਜ਼ਾਦੀ ਘੁਲਾਟੀਆਂ ਦਾ ਅਪਮਾਨ ਦੀ ਵੀ ਗੱਲ ਕਿਤੇ ਕਿਤੇ ਦੇਖੀ ਜਾ ਸਕਦੀ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera ਟੀਵੀ, ਲੁਧਿਆਣਾ।
ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਅੱਜ ਵੰਦੇ ਮਾਤਰਮ ਜਿਹੜੇ ਰਾਸ਼ਟਰੀ ਗੀਤ ਨੂੰ ਅੱਜ ਪੂਰੇ ਦੇਸ਼ ਦੇ ਵਿੱਚ, ਤੁਹਾਨੂੰ ਦੱਸ ਦਈਏ ਕਿ ਅਠਾਰਾਂ ਸੌ ਪਝੱਤਰ ਦੇ ਵਿੱਚ ਜਿਹੜਾ ਇਸ ਗੀਤ ਨੂੰ ਲਿਖਿਆ ਗਿਆ ਸੀ ਵਿਕਰਮ ਚੰਦ ਚਟਰਜੀ ਵੱਲੋਂ, ਔਰ ਖਾਸ ਕਰਕੇ ਉੱਨੀ ਸੌ ਪੰਜਾਹ ਦੇ ਵਿੱਚ ਇਸ ਰਾਸ਼ਟਰੀ ਗੀਤ ਨੂੰ ਪੂਰੇ ਭਾਰਤ ਦੇ ਵਿੱਚ ਇੱਕ ਮਾਨਤਾ ਮਿਲੀ ਸੀ। ਤਾਂ ਅੱਜ ਉਹਦਾ ਡੇਢ ਸੌ ਸਾਲਾ ਪੂਰੇ ਦੇਸ਼ ਭਰ ਦੇ ਵਿੱਚ ਬੜੇ ਹਰਸ਼ੋਲਾਸ ਨਾਲ ਔਰ ਖਾਸ ਕਰਕੇ ਉਹਨਾਂ ਆਜ਼ਾਦੀ ਘੁਲਾਟੀਆਂ ਨੂੰ ਯਾਦ ਦੇ ਵਿੱਚ ਮਨਾਉਂਦੇ। ਖਾਸ ਕਰਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇਸ ਰਾਸ਼ਟਰੀ ਗੀਤ ਵਾਸਤੇ ਪੂਰੇ ਦੇਸ਼ ਵਾਸੀ ਜਿੱਥੇ ਸ਼ੁਭਕਾਮਨਾਵਾਂ ਦਿੱਤੀਆਂ, ਉੱਥੇ ਹੀ ਇਸ ਰਾਸ਼ਟਰੀ ਗੀਤ ਦੀ ਮਹੱਤਤਾ ਬਾਰੇ ਪੂਰਾ ਸਾਲ ਇਸ ਨੂੰ ਮਨਾਉਣ ਦੀ ਗੱਲ ਆਖੀ ਹੈ। ਖਾਸ ਕਰਕੇ ਆਜ਼ਾਦੀ ਘੁਲਾਟੀਆਂ ਦੀ ਕੁਰਬਾਨੀਆਂ ਨੂੰ ਵੀ ਯਾਦ ਕਰਨ ਦੀ ਗੱਲ ਆਖੀ। ਤਾਂ ਇਸ ਟਾਈਮ ਮੇਰੇ ਨਾਲ ਮੌਜੂਦ ਹੈ ਜ਼ਿਲ੍ਹਾ ਲੁਧਿਆਣਾ ਤੋਂ ਭਾਜਪਾ ਦੇ ਸੀਨੀਅਰ ਆਗੂ Jiwan Gupta ਜੀ। ਗੁਪਤਾ ਸਾਹਿਬ, ਕਿਸ ਤਰ੍ਹਾਂ ਬੜਾ ਮਹੱਤਵਪੂਰਨ ਦਿਨ ਅੱਜ ਭਾਰਤ ਦਾ ਰਾਸ਼ਟਰੀ ਗੀਤ ਹੈ ਵੰਦੇ ਮਾਤਰਮ, ਡੇਢ ਸੌ ਸਾਲ ਪੂਰਾ ਹੋਣਾ, ਇੱਕ ਬੜੀ ਉਹਨਾਂ ਆਜ਼ਾਦੀ ਘੁਲਾਟੀਆਂ ਦੀ ਇਹ 'ਚ ਇੱਕ ਬੜੀ ਗੀਤ ਦੇ ਵਿੱਚ ਬੜੀ ਮਹਿਕ ਆਉਂਦੀ ਹੈ। ਮੰਨਦੇ ਹੋ ਵੀ ਇਹਨਾਂ ਗੀਤਾਂ ਕਰਕੇ ਅਸੀਂ ਅੱਜ ਆਜ਼ਾਦੀ ਦਾ ਮਾਣ ਮਾਣਦੇ ਹਾਂ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਭਾਰਤ ਦੀ ਸਰਕਾਰ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀਮਾਨ ਨਰਿੰਦਰ ਮੋਦੀ ਜੀ ਨੂੰ ਉਹਨਾਂ ਦਾ ਵਿਸ਼ੇਸ਼ ਰੂਪ 'ਚ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੇ ਦੇਸ਼ ਦੇ ਰਾਸ਼ਟਰੀ ਗੀਤ ਵੰਦੇ ਮਾਤਰਮ ਉਹਦੇ ਡੇਢ ਸੌ ਸਾਲ ਪੂਰਨ ਹੋਣ ਦੇ ਉੱਪਰ ਅੱਜ ਤੋਂ ਇਹ ਦਿਹਾੜਾ ਇੱਕ ਸਾਲ ਲਈ ਮਨਾਇਆ ਜਾਣਾ ਹੈ। ਔਰ ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਪੂਰੇ ਦੇਸ਼ ਦੇ ਅੰਦਰ ਡੇਢ ਸੌ ਸਥਾਨਾਂ 'ਤੇ ਇਹ ਕਾਰਜਕ੍ਰਮ ਹੋਏ ਨੇ, ਜਿਹਦੇ ਵਿੱਚ ਲੁਧਿਆਣੇ ਦਾ ਹੋਲੀ ਪੱਥ ਸੀਨੀਅਰ ਸੈਕੰਡਰੀ ਸਕੂਲ ਵੀ ਇੱਕ ਹੈ। ਵਿਸ਼ਾ ਕੀ ਹੈ? ਵਿਸ਼ਾ ਇਹ ਹੈ ਕਿ ਸਾਡੀ ਦੇਸ਼ ਦੀ ਆਜ਼ਾਦੀ ਨੂੰ ਲੈ ਕਰਕੇ ਜਿਸ ਕਵਿਤਾ ਨੂੰ ਬਾਅਦ 'ਚ ਜੋ ਗੀਤ ਬਣਿਆ, ਉਹਨੂੰ ਲੈ ਕਰਕੇ ਜਿਹਨੇ ਸਾਡੇ ਪੂਰੇ ਦੇਸ਼ ਦੇ ਜਨਤਾ ਨੂੰ ਉਸ ਸਮੇਂ ਜਾਗਰੂਕ ਕੀਤਾ, ਉਹਨਾਂ ਦੇ ਅੰਦਰ ਦੇਸ਼ ਭਗਤੀ ਦੀ ਭਾਵਨਾ ਨੂੰ ਹੋਰ ਜਗਾਇਆ, ਉਹਨਾਂ ਨੂੰ ਪ੍ਰੇਰਨਾ ਦਿੱਤੀ ਕਿ ਦੇਸ਼ ਨੂੰ ਆਜ਼ਾਦ ਕਰਾਉਣਾ ਕਿੰਨਾ ਮਹੱਤਵ ਹੈ। ਸਾਡੇ ਦੇ ਸਾਡੇ ਦੇਸ਼ ਦੀ ਇਹ ਧਰਤੀ ਜਿਹਨੂੰ ਅਸੀਂ ਭਾਰਤ ਮਾਤਾ ਕਹਿੰਦੇ ਹਾਂ, ਉਹਨੂੰ ਸਲਾਮ ਕਰਦੇ ਹੋਏ ਅਸੀਂ ਅੱਗੇ ਵਧਣਾ। ਸੋ ਉਹਨੂੰ ਅੱਜ ਡੇਢ ਸੌ ਸਾਲ ਪੂਰਨ ਹੋਣ 'ਤੇ ਯਾਦ ਕਰਨਾ ਇਹ ਇੱਕ ਬਹੁਤ ਵੱਡੀ ਗੱਲ ਹੈ। ਸੋ ਮੈਂ ਵਿਸ਼ੇਸ਼ ਰੂਪ 'ਚ ਮੋਦੀ ਜੀ ਦਾ ਧੰਨਵਾਦ ਕਰਦਾ, ਦੇਸ਼ ਦੀ ਸਰਕਾਰ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇਹਨੂੰ ਇੱਕ ਸਾਲ ਵਾਸਤੇ ਅੱਜ ਪੂਰੇ ਦੇਸ਼ ਦੇ ਅੰਦਰ ਜਿੱਥੇ ਵਿਸ਼ੇਸ਼ ਰੂਪ 'ਚ ਸਭ ਮੁੱਖ ਮੰਤਰੀਆਂ ਨੂੰ ਕਿਹਾ ਗਿਆ, ਉਹ ਮੁੱਖ ਮੰਤਰੀਆਂ ਨੇ ਅੱਜ ਆਪਣੇ ਸਚਿਵਾਲਿਆਂ ਦੇ ਅੰਦਰ, ਆਪਣੇ ਸੈਕਟਰੀਏਟ ਦੇ ਅੰਦਰ ਇਸ ਕਾਰਜਕ੍ਰਮ ਦੀ ਸ਼ੁਰੂਆਤ ਕੀਤੀ। ਈਵਨ ਕਿ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਵੀ ਦਸ ਵਜੇ ਇਸ ਕਾਰਜਕ੍ਰਮ ਦੀ ਸ਼ੁਰੂਆਤ ਕੀਤੀ ਹੈਗੀ ਹੈ।
ਇਸ ਤਰ੍ਹਾਂ ਦੇਖਦੇ ਹੋ, ਮੈਂ ਪਹਿਲੀ ਗੱਲ ਕੀਤੀ, ਬੜੀ ਇੱਕ ਇਸ ਰਾਸ਼ਟਰੀ ਗੀਤ 'ਚੋਂ ਹੀ ਬੜੀ ਮਹਿਕ ਆਉਂਦੀ ਹੈ ਉਹਨਾਂ ਆਜ਼ਾਦੀ ਘੁਲਾਟੀਆਂ ਨੇ ਕੁਰਬਾਨੀ ਦੇਸ਼ ਨੂੰ ਤੇ ਲੱਗਦਾ ਵੀ ਅੱਜ ਦੀ ਨੌਜਵਾਨ ਪੀੜ੍ਹੀ ਆ, ਅੱਜ ਉਹਨਾਂ ਇੰਸਟੀਚਿਊਟਾਂ, ਸਕੂਲ ਹੋ, ਕਾਲਜ ਹੋਣ ਜਾਂ ਗੈਰ ਸਰਕਾਰੀ ਸੰਸਥਾਵਾਂ ਦੇ ਵਿੱਚ ਇਸ ਵੰਦੇ ਮਾਤਰਮ ਦੀ ਸ਼ੁਰੂਆਤ ਹੋਣੀ ਚਾਹੀਦੀ ਹੈ।
ਨਹੀਂ, ਦੇਖੋ, ਸਾਡਾ ਰਾਸ਼ਟਰੀ ਗੀਤ ਹੈ, ਔਰ ਬੜੇ ਦੁੱਖ ਨਾਲ ਮੈਨੂੰ ਇਹ ਗੱਲ ਕਹਿਣੀ ਪੈਂਦੀ ਹੈ ਕਿ ਜਨ ਗਣ ਮਨ ਸਾਡਾ ਰਾਸ਼ਟਰੀ ਗਾਨ ਹੈ, ਉਹਨੂੰ ਤਾਂ ਲਗਭਗ ਸਭ ਦੇਸ਼ ਦੇ ਅੰਦਰ ਗਾਇਆ ਜਾਂਦਾ, ਪਰ ਵੰਦੇ ਮਾਤਰਮ ਨੂੰ ਕਈ ਜਗ੍ਹਾ ਦੇ ਉੱਪਰ ਇਹਦੇ 'ਤੇ ਕੁਛ ਲੋਕ ਪ੍ਰਸ਼ਨ ਲਗਾਉਣ ਦੀ ਕੋਸ਼ਿਸ਼ ਕਰਦੇ ਨੇ, ਪ੍ਰਸ਼ਨ ਚਿੰਨ੍ਹ ਲਗਾਉਣ ਦੀ ਕੋਸ਼ਿਸ਼ ਕਰਦੇ ਨੇ, ਜਿਹੜਾ ਕਿ ਮੈਂ ਸਮਝਦਾ ਇੱਕ ਬਹੁਤ ਹੀ ਮੰਦਭਾਗੀ ਗੱਲ ਹੈ। ਔਰ ਕਈ ਵਾਰੀ ਉਦਾਹਰਨਾਂ ਨੇ ਸਾਡੇ ਕੋਲ। ਹੁਣ ਦੋ ਹਜ਼ਾਰ ਉੱਨੀ ਦੇ ਅੰਦਰ ਮੱਧ ਪ੍ਰਦੇਸ਼ ਦੇ ਅੰਦਰ ਕਾਂਗਰਸ ਦੀ ਸਰਕਾਰ ਸੀ, ਉਹਨਾਂ ਨੇ ਆਪਣੇ ਸੈਕਟਰੀਏਟਾਂ ਦੇ ਅੰਦਰ ਵੰਦੇ ਮਾਤਰਮ ਗਾਣ 'ਤੇ ਰੋਕ ਲਗਾਈ ਹੈਗੀ ਹੈ। ਦੋ ਹਜ਼ਾਰ ਸਤਾਰਾਂ ਦੇ ਵਿੱਚ ਅਕਬਰੁਦੀਨ ਓਵੈਸੀ ਜੋ ਹੈ, ਉਹਨੇ ਮੰਗ ਕੀਤੀ ਕਿ ਜਿਹੜਾ ਸਕੂਲਾਂ ਦੇ ਵਿੱਚ ਸਰਕੂਲਰ ਕੱਢਿਆ ਗਿਆ ਵੰਦੇ ਮਾਤਰਮ ਗਾਣ ਦਾ, ਉਹਦੇ 'ਤੇ ਰੋਕ ਲੱਗਣੀ ਚਾਹੀਦੀ ਹੈ। ਇਸ ਤਰ੍ਹਾਂ ਕਾਂਗਰਸ ਦੇ ਅਧਿਵੇਸ਼ਨ ਦੇ ਅੰਦਰ ਵੀ ਇੱਕ ਵਾਰੀ ਉੱਨੀ ਸੌ ਤੇਈ ਦੇ ਅੰਦਰ ਜਦੋਂ ਮੌਲਾਨਾ ਮੁਹੰਮਦ ਅਲੀ ਜੀ ਪ੍ਰਧਾਨ ਸੀਗੇ, ਉਹਨਾਂ ਨੇ ਵੀ ਆਪਣੇ ਅਧਿ ਅਧਿਵੇਸ਼ਨ ਦੇ ਵਿੱਚ ਇਸ ਨੂੰ ਗਾਣ 'ਤੇ ਰੋਕ ਰੋਕ ਲਗਾਈ। ਸੋ ਮੈਂ ਸਮਝਦਾ ਕਿ ਇਹ ਬੜੀ ਮੰਦਭਾਗੀ ਗੱਲ ਹੈ ਕਿ ਆਪਣੇ ਦੇਸ਼ ਦੀ ਮਿੱਟੀ ਨੂੰ, ਜਿਹਨੂੰ ਅਸੀਂ ਭਾਰਤ ਮਾਤਾ ਦਾ ਦਰਜਾ ਦਿੰਦੇ ਹਾਂ, ਉਹਨੂੰ ਸਲਾਮ ਕਰਨ ਦੇ ਵਿੱਚ ਕੀ ਦਿੱਕਤ ਹੈ, ਉਹਨੂੰ ਨਮਨ ਕਰਨ 'ਚ ਕੀ ਦਿੱਕਤ ਹੈ? ਔਰ ਉਹਦੇ 'ਤੇ ਬੰਕਿਮ ਚੰਦਰ ਚਟੋਪਾਧਿਆ ਜੀ ਨੇ ਜਦੋਂ ਗੀਤ ਲਿਖਿਆ, ਉਸ ਸਮੇਂ ਸੱਤ ਸਤੰਬਰ ਅਠਾਰਾਂ ਸੌ ਪਝੱਤਰ ਨੂੰ ਲਿਖਿਆ, ਉਹਦਾ ਕਿੰਨਾ ਮਤਲਬ ਸੀ, ਕਿਉਂਕਿ ਉਸ ਸਮੇਂ ਲੜਾਈ ਸੀ ਅੰਗਰੇਜ਼ਾਂ ਦੇ ਨਾਲ, ਔਰ ਅੰਗਰੇਜ਼ ਜਿਹੜੇ ਸੀਗੇ ਉਹ ਆਪਣੇ ਹਿਸਾਬ ਨਾਲ ਇਸ ਦੇਸ਼ ਨੂੰ ਚਲਾਉਣਾ ਚਾਹੁੰਦੇ ਸੀ, ਪਰ ਸਾਡੇ ਉਸ ਸਮੇਂ ਦੇ ਆਜ਼ਾਦੀ ਘੁਲਾਟੀਏ, ਬੰਕਿਮ ਚੰਦਰ ਜੀ ਵੀ ਆਜ਼ਾਦੀ ਘੁਲਾਟੀਆ ਸੀ, ਇਹ ਸ਼ੁਰੂਆਤੀ ਆਜ਼ਾਦੀ ਘੁਲਾਟੀਆਂ ਦੇ ਵਿੱਚ ਉਹਨਾਂ ਦਾ ਨਾਮ ਆਉਂਦਾ, ਔਰ ਉਹਨਾਂ ਨੇ ਇਹਦੀ ਸ਼ੁਰੂਆਤ ਕੀਤੀ। ਜਦੋਂ ਅਠਾਰਾਂ ਸੌ ਛਿਆਨਵੇਂ ਦੇ ਵਿੱਚ ਰਵਿੰਦਰਨਾਥ ਟੈਗੋਰ ਜੀ ਨੇ ਇਹਨੂੰ ਮਿਊਜ਼ਿਕ ਦਿੱਤਾ, ਮਿਊਜ਼ਿਕ ਦੀ ਰਚਨਾ ਦਿੱਤੀ, ਫਿਰ ਇਹ ਗੀਤ ਬਣਿਆ। ਔਰ ਜਦੋਂ ਫਿਰ ਦਸ ਪੰਦਰਾਂ ਸਾਲ ਬਾਅਦ ਤਾਂ ਇਹ ਇੱਕ ਬਹੁਤ ਵੱਡਾ ਅਭਿਆਨ ਬਣ ਗਿਆ, ਜਦੋਂ ਸਾਡੇ ਦੇਸ਼ ਦੇ ਆਜ਼ਾਦੀ ਘੁਲਾਟੀਆਂ ਨੇ, ਚਾਹੇ ਉਹ ਸ਼੍ਰੀ ਬਾਲ ਗੰਗਾਧਰ ਤਿਲਕ ਜੀ ਹੋਣ, ਚਾਹੇ ਲਾਲਾ ਲਾਜਪਤ ਰਾਏ ਜੀ ਹੋਣ, ਚਾਹੇ ਸਰਦਾਰ ਭਗਤ ਸਿੰਘ ਜੀ ਹੋਣ, ਸਭ ਨੇ ਵੰਦੇ ਮਾਤਰਮ ਦਾ ਜੈ ਘੋਸ਼ ਅਪਣਾਇਆ। ਔਰ ਜਦੋਂ ਵੀ ਇਸ ਦੇਸ਼ ਦੀ ਜਨਤਾ ਨੂੰ ਪ੍ਰੇਰਨਾ ਦੇਣੀ ਹੁੰਦੀ ਸੀ ਤੇ ਉਹ ਵੰਦੇ ਮਾਤਰਮ ਦਾ ਜੈ ਘੋਸ਼ ਕਰਦੇ ਸੀਗੇ। ਔਰ ਵੰ ਇਸ ਗੀਤ ਨਾਲ ਪੂਰੇ ਦੇਸ਼ ਦੀ ਜਨਤਾ ਨੂੰ ਜਾਗਰੂਕ ਕੀਤਾ ਗਿਆ। ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਦੇਸ਼ ਦੀ ਆਜ਼ਾਦੀ ਤੋਂ ਬਾਅਦ ਉੱਨੀ ਸੌ ਪੰਜਾਹ ਦੇ ਵਿੱਚ ਇਸ ਗੀਤ ਨੂੰ ਰਾਸ਼ਟਰ ਗੀਤ ਦਾ ਦਰਜਾ ਦਿੱਤਾ ਗਿਆ। ਔਰ ਅੱਜ ਕਿਤੇ ਕਿਤੇ ਜਦੋਂ ਇਹਨਾਂ ਇਸ ਚੀਜ਼ 'ਤੇ ਪ੍ਰਸ਼ਨ ਆਉਂਦਾ ਤੇ ਫਿਰ ਮਨ ਨੂੰ ਬੜਾ ਦੁੱਖ ਹੁੰਦਾ ਹੈਗਾ।
ਬਹੁਤ ਬਹੁਤ ਸ਼ੁਕਰੀਆ।
Thank you.
ਉਹ ਦੱਸਦੇ ਅੱਜ ਵੰਦੇ ਮਾਤਰਮ ਭਾਰਤ ਦੇ ਰਾਸ਼ਟਰੀ ਗੀਤ ਨੂੰ ਜਿਹੜੇ ਅੱਜ ਡੇਢ ਸੌ ਸਾਲ ਪੂਰੇ ਹੋ ਗਏ, ਤਾਂ ਇੱਕ ਸਵਾਲ ਵੀ ਉੱਠਦਾ ਹਮੇਸ਼ਾ ਹੀ ਭਾਰਤ ਦੇ ਰਾਸ਼ਟਰੀ ਦੇ ਵੰਦੇ ਮਾਤਰਮ ਨੂੰ ਕਈ ਜਗ੍ਹਾ 'ਤੇ ਉੱਪਰ ਰੋਕ ਲਗਾਉਣ ਦੀ ਕੋਸ਼ਿਸ਼ ਕੀਤੀ, ਤਾਂ ਇਹ ਬੜਾ ਵੱਡਾ ਇੱਕ ਸਵਾਲੀ ਨਿਸ਼ਾਨ ਹੈ, ਕਿਉਂਕਿ ਇਸੇ ਗੀਤ ਨਾਲ ਹੀ ਅਗਰ ਅਠਾਰਾਂ ਸੌ ਪੰਜਾਹ ਤੋਂ ਲੈ ਕੇ ਉੱਨੀ ਸੌ ਸੰਤਾਲੀ ਗੱਲ ਕੀਤੀ ਜਾਏ ਤਾਂ ਇਹਨਾਂ ਗੀਤਾਂ ਕਰਕੇ ਹੀ ਸਾਡੇ ਆਜ਼ਾਦੀ ਘੁਲਾਟੀਆਂ ਨੇ ਗੀਤ ਗਾ ਗਾ ਕੇ ਅੰਗਰੇਜ਼ਾਂ ਤੋਂ ਆਪਣੇ ਭਾਰਤ ਦੇਸ਼ ਨੂੰ ਆਜ਼ਾਦ ਕਰਾਇਆ ਗਿਆ। ਅੱਜ ਅਜੋਕੇ ਸਮੇਂ ਦੇ ਅੱਜ ਕੱਲ੍ਹ ਦੇ ਵਿੱਚ ਕੁਝ ਰਾਜਨੀਤਿਕ ਸਿਆਸੀ ਪਾਰਟੀਆਂ ਇਹਨਾਂ ਦੇ ਗੀਤਾਂ 'ਤੇ ਰੋਕ ਲਗਾਤੇ ਆ, ਜਿੱਥੇ ਕਿਤੇ ਆ ਕੇ ਉਹਨਾਂ ਆਜ਼ਾਦੀ ਘੁਲਾਟੀਆਂ ਦਾ ਅਪਮਾਨ ਦੀ ਵੀ ਗੱਲ ਕਿਤੇ ਕਿਤੇ ਦੇਖੀ ਜਾ ਸਕਦੀ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera ਟੀਵੀ, ਲੁਧਿਆਣਾ।